ਵੀ ਬੋਲ ਕੇ ਹਟਿਆ। ਇੱਕ ਸਟੂਡੈਂਟ ਹੈ ਔਰ ਪੰਜਾਬੀ ਸੂਟ ਦੇ ਵਿੱਚ। ਮੈਂ ਇੱਕ ਵਾਰੀ ਇਹਨੂੰ ਕਿਹਾ ਸੀਗਾ, ਮੈਂ ਕਿਹਾ ਤੁਸੀਂ ਸੂਟ ਹੈ ਜਿਹੜਾ ਪੈਂਟ ਦੇ ਵਿੱਚ ਨਹੀਂ ਤੁਹਾਨੂੰ ਸਮਾਂ ਮਿਲਣਾ। ਅੱਜ ਤੱਕ ਇਸ ਮੇਰੀ ਬੇਟੀ ਨੇ ਆਪਣੀ ਗੱਲ ਤੇ ਫੁੱਲ ਚੜਾਇਆ, ਪੰਜਾਬੀ ਸੂਟ ਹੈ ਔਰ ਮੇਰਾ ਖਿਆਲ ਹੈ ਵੀ ਘੱਟ ਤੋਂ ਘੱਟ ਪੰਜ ਹਜ਼ਾਰ ਤੋਂ ਘੱਟ ਸੂਟ ਵੀ ਨਹੀਂ ਹੋਣਾ। ਸਾਡੀ ਸ਼ਾਨ ਹੈ ਪੰਜਾਬੀ ਸੂਟ। ਸੋ ਆਓ ਰੋਹਨਪ੍ਰੀਤ ਜੀ, ਮੈਂ ਸਮਾਂ ਘੱਟ ਲਾਵਾਂ, ਆਓ ਇੱਕ ਕਵਿਤਾ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸੀ ਸਿਦਕ ਦੀ ਸਾਨੂੰ ਕਿਤਾਬ ਲੱਭੀ, ਚੇਤਾ ਆ ਗਿਆ ਮੁੜ ਇਬਾਦਤਾਂ ਦਾ। ਫੁਲਕਾਰ ਦੀ ਕਲਮ ਵੀ ਕੂਕ ਉੱਠੀ, ਕਿੱਸਾ ਲਿਖਿਆ ਜਦ ਸ਼ਹਾਦਤਾਂ ਦਾ। ਸਾਲ 'ਚ ਇੱਕ ਮਹੀਨਾ ਆਉਂਦਾ, ਪੋਹ ਨੂੰ ਭੁੱਲ ਨਾ ਜਾਇਓ, ਕਿਹਦੀ ਖਾਤਰ ਤੋਰੇ ਬੱਚੇ, ਬੱਚਿਆਂ ਨੂੰ ਸਮਝਾਇਓ। ਉਮਰਾਂ ਨਿੱਕੀਆਂ ਹੌਸਲੇ ਵੱਡੇ, ਕੀ ਕੁ ਸਬਕ ਪੜ੍ਹਾਇਆ। ਸਰਬੰਸ ਵਾਰ ਗਿਆ ਧਰਮ ਦੀ ਖਾਤਰ, ਮਾਂ ਗੁਜਰੀ ਦਾ ਜਾਇਆ। ਸਾਡੀ ਤਾਂ ਇਹੋ ਤਵਾਰੀਖ, ਪੜ੍ਹੀਏ ਤਵਾਰੀਖਾਂ ਨੂੰ, ਖੌਰੇ ਕਦੇ ਜੰਗ ਨੂੰ ਜਾਣਾ, ਕਰਦੇ ਸੀ ਉਡੀਕਾਂ ਨੂੰ। ਕੌਮਾਂ ਤੋਂ ਵਾਰ ਗਿਆ ਸੀ ਸਾਰੇ ਪਰਿਵਾਰ ਨੂੰ, ਬੰਦੇ ਨੂੰ ਹੋਰ ਨਾ ਸਜਦੇ ਹੁੰਦੇ ਕਿਰਦਾਰ ਨੂੰ, ਬੰਦੇ ਨੂੰ ਹੋਰ ਨਾ ਸਜਦੇ ਹੁੰਦੇ ਕਿਰਦਾਰ ਨੂੰ। ਅੰਬਰਾਂ ਤੇ ਲਿਸ਼ਕੇ ਬਿਜਲੀ ਛੂੰਹਦੀ ਸੀ ਦਰਬਾਂ ਨੂੰ, ਸਰਸਾਂ ਤੇ ਪਿਆ ਵਿਛੋੜਾ ਛੇੜੋ ਨਾ ਦਰਦਾਂ ਨੂੰ। ਪਿੱਛੇ ਤਾਂ ਵੈਰੀ ਚੜ੍ਹਿਆ, ਅੱਗੇ ਵੀ ਪਾਣੀ ਸੀ, ਉਦੋਂ ਹੀ ਪੜ੍ਹੀ ਗੁਰਾਂ ਨੇ ਆਸਾ ਦੀ ਬਾਣੀ ਸੀ। ਜਿੱਥੇ ਸੀ ਹੋਈ ਸ਼ਹੀਦੀ ਕਰੀਏ ਲੱਖ ਸਿਜਦੇ ਜੀ, ਚਾਨਣ ਤਾਂ ਕਦੇ ਨਾ ਹੁੰਦੇ ਕਣੀਆਂ ਵਿੱਚ ਭਿੱਜਦੇ ਜੀ। ਲੰਘਿਆ ਸੀ ਮਾਰ ਕੇ ਤਾੜੀ ਲੱਖਾਂ ਦੇ ਪੂਰ ਚੋਂ, ਉਹਦਾ ਸੀ ਚਿਹਰਾ ਦਿਸਦਾ ਸਿੰਘਾਂ ਦੇ ਨੂਰ ਚੋਂ, ਉਹਦਾ ਸੀ ਚਿਹਰਾ ਦਿਸਦਾ ਸਿੰਘਾਂ ਦੇ ਨੂਰ ਚੋਂ, ਉਹਦਾ ਸੀ ਚਿਹਰਾ ਦਿਸਦਾ। ਪੜ੍ਹ ਕੇ ਚਮਕੌਰ ਗੜ੍ਹੀ ਵਿੱਚ ਮੰਜ਼ਰ ਕੁਰਬਾਨੀ ਦਾ, ਬੱਚਿਆਂ ਨੂੰ ਦਿਓ ਸੁਨੇਹਾ ਬੱਚਿਆਂ ਦੇ ਦਾਨੀ ਦਾ। ਸਾਡੇ ਕੀ ਜਿਗਰੇ ਭਰ ਕੇ ਤੀਰਾਂ ਦੀਆਂ ਨੋਕਾਂ ਨੇ, ਕਹਿੰਦਾ ਅਜੀਤ ਪਿਤਾ ਜੀ ਦਾਦੇ ਦੀਆਂ ਓਟਾਂ ਨੇ। ਤੋਰੇ ਸਾਨੂੰ ਲਾ ਕੇ ਸੀਨੇ ਜਾਣਾ ਏ ਅਸੀਂ ਜੰਗਾਂ ਨੂੰ, ਲਹੂਆਂ ਨਾਲ ਰੰਗ ਦਿਆਂਗੇ ਤੇਗਾਂ ਦਿਆਂ ਗੰਗਾਂ ਨੂੰ। ਮੱਥਾ ਸੀ ਚੁੰਮ ਤੋਰਿਆ ਸੱਚੀ ਸਰਕਾਰ ਨੇ, ਲੱਖਾਂ ਨੂੰ ਵਕਤ ਪਾ ਲਿਆ ਯੋਧੇ ਜੁਝਾਰ ਨੇ, ਲੱਖਾਂ ਨੂੰ ਵਕਤ ਪਾ ਲਿਆ ਜੋਧੇ ਜੁਝਾਰ ਨੇ ਲੱਖਾਂ ਨੂੰ ਵਕਤ ਪਾ ਲਿਆ। ਦਸੀਏ ਜਦ ਛਿੜਦੇ ਕਾਂਬੇ ਐਸੇ ਸਾਕੇ ਸੀ, ਬੱਚਿਆਂ ਨੂੰ ਹਿੱਕ ਨਾ ਲਾ ਕੇ ਰੋਂਦੇ ਜਦ ਮਾਪੇ ਸੀ। ਸੁਣਿਆ ਸੀ ਸਿਦਕ ਅਨੋਖਾ ਉਹਨਾਂ ਫਰਜ਼ੰਦਾਂ ਦਾ, ਕਹਿੰਦੇ ਨਾ ਦਿਓ ਡਰਾਵਾ ਸਾਨੂੰ ਤੁਸੀਂ ਗੰਧਾਂ ਦਾ। ਫਤਵੇ ਦਾ ਹੁਕਮ ਸੁਣਾਇਆ ਸੁਣ ਕੇ ਨਾ ਡੋਲੇ ਸੀ, ਮੁਗਲਾਂ ਦੀ ਚੁੱਪ ਕਚਹਿਰੀ ਬੱਚੇ ਜਦ ਬੋਲੇ ਸੀ। ਮੁਗਲਾਂ ਦੀ ਚੁੱਪ ਕਚਹਿਰੀ ਬੱਚੇ ਜਦ ਬੋਲੇ ਸੀ। ਦਾਦੀ ਨੇ ਸਬਕ ਪੜਾਇਆ ਮੰਨਣਾ ਨੀ ਈਨ ਨੂੰ, ਲਾਉਂਦਾ ਫਤਿਹ ਸਿੰਘ ਜੈਕਾਰੇ ਸਾਂਭੋ ਤੁਸੀਂ ਦੀਨ ਨੂੰ। ਲਾਉਂਦਾ ਫਤਿਹ ਸਿੰਘ ਜੈਕਾਰੇ ਸਾਂਭੋ ਤੁਸੀਂ ਦੀਨ ਨੂੰ, ਲਾਉਂਦਾ ਫਤਿਹ ਸਿੰਘ ਜੈਕਾਰੇ। ਸਾਨੂੰ ਤਾਂ ਬਖਸ਼ਿਸ਼ ਸੌਂ ਜਾਈਏ ਕੰਡਿਆਂ ਤੇ, ਲਹੂਆਂ ਨਾਲ ਲਿਖੀ ਕਹਾਣੀ ਜਿਨ੍ਹਾਂ ਨੇ ਖੰਡਿਆਂ ਤੇ। ਲੰਗਰਾਂ ਨੇ ਚੱਲਦੇ ਰਹਿਣਾ ਬਰਤਨੀਆਂ ਦੇਗਾਂ ਦੀ, ਜਦ ਕਿਧਰੇ ਭੀੜ ਬਣੀ ਤਾਂ ਚੁੱਕ ਲਈਏ ਤੇਗਾਂ ਵੀ। ਤਖਤਾਂ ਨੂੰ ਕਰਤਾ ਮਿੱਟੀ ਉਹਦੇ ਦੋ ਅੱਖਰਾਂ ਨੇ, ਤਾਜਾਂ ਨੂੰ ਕਦੋਂ ਗੋਲਿਆ ਸਤਿਗੁਰ ਸਿਉਂ ਫਕਰਾਂ ਨੇ। ਐਸਾ ਕੋਈ ਪਾਪ ਨਹੀਂ ਹੋਣਾ ਤੁਰ ਪਏ ਇਸ ਵਾਕ ਤੇ, ਖੁਸ਼ੀਆਂ ਦੇ ਗੀਤ ਗਾਜਦੇ ਪੁੱਤਰਾਂ ਦੀ ਲਾਸ਼ ਤੇ। ਖੁਸ਼ੀਆਂ ਦੇ ਗੀਤ ਗਾਜਦੇ ਪੁੱਤਰਾਂ ਦੀ ਲਾਸ਼ ਤੇ, ਖੁਸ਼ੀਆਂ ਦੇ ਗੀਤ ਗਾਜਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਰੋਹਨਪ੍ਰੀਤ ਜੀ ਦਾ। ਔਰ ਸਾਡੇ ਵਿੱਚ ਬਹੁਤ ਸਾਰੀ ਮਾਇਆ ਭੇਜੀ ਹੈ, ਜਿੱਥੇ ਮਾਡਰਨ ਨੀਡ ਐਕਸਪੋਰਟ ਕੱਪੜਿਆਂ ਦੇ ਸ਼ੋਰੂਮ ਵੱਲੋਂ ਹਰ ਜਥੇ ਨੂੰ ਪੰਜਾਹ ਪੰਜਾਹ ਰੁਪਏ ਦਿੱਤੇ ਜਾ ਰਹੇ। ਤਹਿ ਦਿਲੋਂ ਧੰਨਵਾਦ ਸੀ ਸਰਪੰਚ ਸੁਖਵਿੰਦਰ ਸਿੰਘ ਜੀ ਔਰ ਖਾਸੇ ਕੇ ਪਰਿਵਾਰ ਦੇ ਵਿੱਚੋਂ ਜੋ ਸਾਡੇ ਸਵਰਗਵਾਸੀ ਪ੍ਰਧਾਨ ਹਰੀ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਵੀ ਮਾਇਆ ਆਈ ਹੈ। ਹੋਰ ਬਹੁਤ ਸੌ ਸੌ ਦਮੜੇ ਆਏ ਹੈ ਬੇਟੀ ਨੂੰ। ਸੋ ਹੁਣ ਇਸ ਤੋਂ ਜਿਹੜਾ ਅਗਲਾ ਪੜਾਅ ਹੈ, ਉਹਦੇ ਤੇ ਜਗਮੇਲ ਸਿੰਘ ਜੀ ਕੈਂਪਰ ਦਾ ਜਿਹੜਾ ਢਾਡੀ ਜਥਾ ਪਹੁੰਚ ਜਾਵੇ।